ਸਸਰੀ ਗਾਲ ਜੀ ਤੁਸੀਂ ਦੇਖ ਰਹੇ ਹੋ ਸ਼ਰੇ ਪੰਜਾਬ ਨਿਊਜ਼ ਚੈਨਲ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਆ ਉਹ ਲੁਧਿਆਣਾ ਤੋਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀਹਾਂ ਤੁਹਾਨੂੰ ਦੱਸਿਆ ਕਿ ਇੱਕ ਨੌਜਵਾਨ ਦੀ ਦੁਕਾਨ ਦੇ ਉੱਤੇ ਆ ਕੇ ਚਾਰ ਪੰਜ ਜਿਹੜੇ ਹਮਲਾਵਾਰ ਨੇ ਉਹਦੇ ਉੱਤੇ ਜਿਹੜਾ ਦਾਤਰਾ ਦੇ ਨਾਲ ਅਤੇ ਤਲਵਾਰਾਂ ਦੇ ਨਾਲ ਉਸ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜੀਹਾਂ ਤੁਹਾਨੂੰ ਦੱਸਿਆ ਕਿ ਮਾਮਲਾ ਕੀ ਹੈ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਹੋਲੀ ਵਾਲੇ ਦਿਨ ਇੱਕ ਲੜਕੀ ਨੂੰ ਕੁਝ ਨੌਜਵਾਨਾਂ ਵੱਲੋਂ ਛੇੜਿਆ ਜਾ ਰਿਹਾ ਸੀ ਔਰ ਨਾਲ ਛੇੜਖਾਲੀ ਕੀਤੀ ਜਾ ਰਹੀ ਸੀ ਤੇ ਉਸ ਦਾ ਭਰਾ ਜਿਸ ਦਾ ਨਾਮ ਦੀਪਕ ਸੀਗਾ ਉਸ ਦੇ ਵੱਲੋਂ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਤਾਂ ਮਾਮਲਾ ਉਦੋਂ ਤੱਕ ਸ਼ਾਂਤ ਹੋ ਗਿਆ ਪਰ ਲੇਕਿਨ ਕੁਝ ਦਿਨ ਬੀਤਣ ਤੋਂ ਬਾਅਦ ਹਮਲਾਵਰ ਜਿਹੜੇ ਹੈਗੇ ਨੇ ਜਿਨ੍ਹਾਂ ਵੱਲੋਂ ਲੜਕੀ ਨੂੰ ਛੇੜਿਆ ਗਿਆ ਸੀਗਾ ਉਸ ਉਹਨਾਂ ਵੱਲੋਂ ਦੀਪਕ ਦੀ ਦੁਕਾਨ ਦਾ ਪਤਾ ਲਗਾਇਆ ਜਾਂਦਾ ਹੈ ਤਾਂ ਉਸ ਦੀ ਦੁਕਾਨ ਦੇ ਉੱਤੇ ਆਉਂਦੇ ਨੇ 当。 ਇਹ ਸੀਸੀਟੀਵੀ ਵੀ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਆਂਦੇ ਸਾਰੇ ਜਿਹੜੀ ਆ ਆ ਦੀਪਕ ਦੇ ਸਿਰ ਦੇ ਉੱਤੇ ਜਿਹੜੇ ਨੇ ਉਹ ਵਾਰ ਕਰਨੇ ਚાલુ ਕਰ ਦਿੰਦੇ ਦਾਤਰਾਂ ਦਾ ਹਮਲਾ ਕਰਨਾ ਚાલુ ਕਰ ਦਿੰਦੇ ਨੇ ਔਰ ਇਸ ਹਮਲੇ ਦੇ ਵਿੱਚ ਦੀਪਕ ਜਿਹੜਾ ਆ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੇ ਸਿਰ ਦੇ ਉੱਤੇ ਜਿਹੜੇ ਦੱਸਿਆ ਜਾ ਰਿਹਾ ਹੈ ਕਿ 22 ਟਾਂਕੇ ਲਗਾਏ ਜਾਂਦੇ ਨੇ ਤਾਂ ਬੁਰੀ ਤਰ੍ਹਾਂ ਜ਼ਖਮੀ ਹੋਣ ਤੋਂ ਬਾਅਦ ਪੁਲਿਸ ਕੰਪਲੀਟ ਵੀ ਕੀਤੀ ਜਾਂਦੀ ਹੈ ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ you could try to play but you're never gonna beat me look the other way what i'm doing ain't easy bloody and stained from the people who deceive me bloody hands break through the chains go free me because for change look of a painful in my pushing a train i never stop stick to a lane pick up the pieces and go your ranger yeah. i'll be the best above all the rest for me to the test that i'll get nothing less you check as i'm chess what's happening next you yeah. got the venom a tangible weapon no coming in second this life is a lesson you got a new venture from pain to a blessing new focus no guessing just born in this the punjab on new channel nu like share aur comment jo karo taan jo ki tanu no, naviyan te taaza update mildi rehne aur naal di naal bell icon nu no, dabana ਆਪੋ ਨਾਲ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ 'ਤੇ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ ਪੰਜਾਬ ਨਿਊ ਚੈਨਲ